ਹਿੰਦੁਸਤਾਨ ਇੰਡੀਆ ਨੇ ਇੱਕ ਆਪਰੇਸ਼ਨ ਚਲਾਇਆ ਜਿਸ ਦਾ ਨਾਮ ਰੱਖਿਆ ਸੰਦੂਰ। ਪਾਕਿਸਤਾਨ ਨੇ ਵੀ ਇੱਕ ਆਪਰੇਸ਼ਨ ਚਲਾ ਦਿੱਤਾ ਜਿਸ ਦਾ ਨਾਮ ਹੁਣ ਰੱਖਿਆ ਜਾ ਰਿਹਾ ਮਜਬੂਰ। ਜਿਹੜਾ ਲੋਨ ਦਿੱਤਾ ਜਾਵੇ ਵਰਲਡ ਬੈਂਕ ਨੂੰ, ਜਿਹੜਾ ਉਹਨਾਂ ਨੇ ਅਟੈਕ ਕੀਤਾ, ਕਿਉਂਕਿ ਜਿਸ ਤਰੀਕੇ ਦੇ ਨਾਲ ਜੰਗ ਦੇ ਹਾਲਾਤ ਹੋਏ ਪਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹ ਕਹਿ ਰਹੇ ਨੇ ਕਿ ਸਾਨੂੰ ਕਰਜ਼ਾ ਦਿੱਤਾ ਜਾਵੇ ਤੇ ਸਾਡੇ ਨਾਲ ਖੜਿਆ ਜਾਵੇ, ਇਸ ਮਸਲੇ ਨੂੰ ਸ਼ਾਂਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇ। ਜਿਹੜੇ ਭਾਈਵਾਲ ਨੇ, ਵੱਡੇ ਦੇਸ਼ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਨੂੰ ਸੌਰਟ ਆਊਟ ਕੀਤਾ ਜਾਵੇ। ਪਾਕਿਸਤਾਨ ਬੁਖਲਾਹਟ ਦੇ ਵਿੱਚ ਹੈ, ਜਿਹੜੇ ਇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਦੋਨਾਂ ਦੇਸ਼ਾਂ ਦੇ ਵਿਚਾਲੇ ਕੁਝ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਭਾਰਤ ਅਤੇ ਪਾਕਿਸਤਾਨ ਦੀ ਜਿਸ ਤਰ੍ਹਾਂ ਦੇ ਹਾਲਾਤ ਜੰਗ ਨੂੰ ਲੈ ਕੇ ਹੋ ਰਹੇ ਨੇ, ਹਾਈ ਅਲਰਟ ਜਾਰੀ ਕੀਤੇ ਜਾ ਰਹੇ ਨੇ, ਭਾਵੇਂ ਸਰਹੱਦੀ ਏਰੀਏ ਨੇ, ਭਾਵੇਂ ਉਹ ਚੰਡੀਗੜ੍ਹ ਹੈ, ਭਾਵੇਂ ਉਹ ਮੋਹਾਲੀ ਹੈ। ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚੋਂ ਖਬਰ ਨਿਕਲਦੀ ਹੈ ਕਿ ਜਿਹੜੇ ਸਾਇਰਨ ਨੇ ਉਹ ਵੱਜੇ ਜਾਂਦੇ ਨੇ, ਤਕਰੀਬਨ ਦਸ ਤੋਂ ਪੰਦਰਾਂ ਮਿੰਟ ਤੱਕ ਦੇ ਸਾਇਰਨ ਵੱਜਦੇ ਨੇ, ਅਲਰਟ ਜਾਰੀ ਕੀਤਾ ਜਾਂਦਾ। ਅਲਰਟ ਇਸ ਕਰਕੇ ਜਾਰੀ ਹੁੰਦਾ ਕਿਉਂਕਿ ਇੱਕ ਸਭ ਤੋਂ ਪਹਿਲਾਂ ਮੌਕ ਡਰਿਲ ਹੋਈ। ਮੌਕ ਡਰਿਲ ਦੇ ਵਿੱਚ ਇੱਕ ਇਹ ਲੋਕਾਂ ਨੂੰ ਦੱਸਿਆ ਜਾ ਰਿਹਾ ਸੀਗਾ ਕਿ ਜਦੋਂ ਇਹ ਸਾਇਰਨ ਵੱਜੇਗਾ, ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੋਏਗੀ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ, ਤੁਸੀਂ ਸਾਰੇ ਸਾਵਧਾਨ ਹੋ ਜਾਣਾ ਤੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰਨਾ। ਸਭ ਤੋਂ ਪਹਿਲਾਂ ਸੁਰੱਖਿਅਤ ਕਰਨ ਦੀ ਕਿਵੇਂ ਜਿਹੜੀ ਕੋਸ਼ਿਸ਼ ਕਰਨਾ, ਉਹ ਕੀ ਹੈ? ਜੇ ਕਿ ਕੋਈ ਟੌਪ ਫਲੋਰ ਤੇ ਹੈ, ਸੈਕਿੰਡ ਫਲੋਰ ਤੇ ਹੈ ਜਾਂ ਉਸ ਤੋਂ ਵੀ third floor, fifth floor, sixth floor ਦੇ ਉੱਤੇ ਹੈ, ਉਹ ਗਰਾਊਂਡ ਫਲੋਰ ਦੇ ਵਿੱਚ ਆ ਜਾਵੇ, ਆਪਣੇ ਆਪ ਨੂੰ ਕੰਧ ਦੇ ਕੋਲ ਲੁਕੋ ਲਵੇ, ਉੱਥੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਕਿ ਜਿਹੜੇ ਡਰੋਨ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਅਟੈਕ ਹੋਇਆ, ਤਕਰੀਬਨ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ, ਬਾਰਾਂ ਵਜੇ ਤੱਕ ਇਹ ਅਟੈਕ ਹੁੰਦੇ ਰਹੇ, ਜਿਵੇਂ ਪਠਾਨਕੋਟ, ਜੰਮੂ ਕਸ਼ਮੀਰ, ਹੋਰ ਕਈ ਥਾਵਾਂ ਦੇ ਉੱਤੇ ਅਟੈਕ ਹੋਏ, ਬਠਿੰਡੇ ਵਾਲੀ ਸਾਈਡ ਨੂੰ ਵੀ ਡਰੋਨ ਡਿੱਗੇ ਨੇ। ਤਾਂ ਇਸ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੇ ਹਾਈ ਅਲਰਟ ਜਾਰੀ ਕੀਤਾ। ਉਸ ਤੋਂ ਬਾਅਦ ਮੋਹਾਲੀ ਪ੍ਰਸ਼ਾਸਨ ਨੇ ਵੀ ਅਲਰਟ ਜਾਰੀ ਕਰਦਿਆਂ ਹੋਇਆਂ ਡੀਪੀਆਰਓ ਮੋਹਾਲੀ ਨੇ ਜਿਹੜਾ ਹੈ ਇੱਕ ਜਾਣਕਾਰੀ ਸਾਂਝੀ ਕੀਤੀ, ਲੋਕਾਂ ਨੂੰ ਸੁਚੇਤ ਰਹਿਣ ਦੀ ਕੋਸ਼ਿਸ਼ ਕਹੀ ਕਹੀ ਕਿ ਸੁਚੇਤ ਰਹਿਣ, ਕਿਸੇ ਵੀ ਚੀਜ਼ ਤੋਂ, ਕਿਸੇ ਵੀ ਗੱਲ ਤੋਂ ਡਰਨ ਨਾ, ਪੈਨਿਕ ਨਾ ਕ੍ਰੀਏਟ ਹੋਵੇ, ਕਿਉਂਕਿ ਇਹ ਜਦੋਂ ਸਾਇਰਨ ਵੱਜਦੇ ਨੇ ਇੱਕ ਅਲਰਟ ਹੁੰਦਾ ਹੈ ਕਿ ਡਰੋਨ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਹੈ ਜੋ ਦੂਸਰੇ ਮੁਲਕ ਤੋਂ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਾਂ ਚੰਡੀਗੜ੍ਹ, ਮੋਹਾਲੀ ਇੱਥੇ ਐਂਟਰ ਹੋ ਰਹੀ ਹੈ। ਇਸ ਕਰਕੇ ਉਹ ਸਾਇਰਨ ਵਜਾਏ ਜਾਂਦੇ ਨੇ ਕਿ ਅਲਰਟ ਰਿਹਾ ਜਾਵੇ। ਹਾਲਾਂਕਿ ਪ੍ਰਸ਼ਾਸਨ ਇਹ ਵੀ ਕਹਿੰਦਾ ਨਜ਼ਰ ਆ ਰਿਹਾ ਕਿ ਡਰਨ ਦੀ ਕੋਈ ਗੱਲ ਨਹੀਂ, ਕਿਉਂਕਿ ਅਸੀਂ ਸਾਡੀ ਜਿਹੜੀ ਪੁਲਿਸ ਹੈ, ਆਰਮੀ ਹੈ, ਜਿਹੜੀ ਨੇਵੀ ਹੈ, ਸਾਰੇ ਸੁਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਡਰੋ ਨਾ, ਸਭ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਲੋਕਾਂ ਨੂੰ ਖਾਸ ਤੌਰ ਦੇ ਉੱਤੇ ਸੁਝਾਅ ਦਿੱਤੇ ਜਾ ਰਹੇ ਨੇ, ਕੋਈ ਵੀ ਜੇ ਡਰੋਨ ਡਿੱਗਦਾ ਜਾਂ ਕੋਈ ਅਜਿਹੀ ਚੀਜ਼ ਤੁਹਾਨੂੰ ਦਿਖਦੀ ਹੈ, ਉਸ ਤੋਂ ਦੂਰੀ ਬਣਾਓ, ਉਸ ਦੇ ਕੋਲ ਨਾ ਜਾਓ, ਉਸ ਨੂੰ ਚੁੱਕੋ ਨਾ, ਉਸ ਦੀਆਂ ਫੋਟੋਆਂ ਨਾ ਖਿੱਚੋ, ਫੋਟੋਆਂ ਖਿੱਚ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਨਾ ਕਰੋ। ਇਹ ਚੀਜ਼ਾਂ ਦਾ ਜਿਹੜਾ ਖਾਸ ਤੌਰ ਦੇ ਉੱਤੇ ਧਿਆਨ ਰੱਖਿਆ ਜਾਵੇ, ਕਿਉਂਕਿ ਜਦੋਂ ਬਠਿੰਡੇ ਦੇ ਵਿੱਚ ਇੱਕ ਡਰੋਨ ਡਿੱਗਦਾ ਤਾਂ ਕਈ ਲੋਕ ਉੱਥੇ ਖੇਤਾਂ ਦੇ ਵਿੱਚ ਜਾ ਕੇ ਚੱਲ ਜਾਂਦੇ ਨੇ ਤੇ ਉਸ ਦੇ ਨਾਲ ਜਿਹੜੀਆਂ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ, ਉਹਨੂੰ ਚੱਕਣ ਲੱਗ ਜਾਂਦੇ ਨੇ, ਤਾਂ ਕੋਈ ਮਜ਼ਾਕ ਕਰਨ ਲੱਗ ਜਾਂਦੇ ਨੇ। ਕਿਉਂਕਿ ਇਹ ਮਜ਼ਾਕ ਦਾ ਟਾਈਮ ਨਹੀਂ ਹੈਗਾ, ਸਾਨੂੰ ਸਾਰਿਆਂ ਨੂੰ ਇੱਕ ਸਾਥ ਦੇਣਾ ਪੈਣਾ, ਸਾਡੀ ਪੁਲਿਸ ਦਾ, ਲੋਕਲ ਪ੍ਰਸ਼ਾਸਨ ਦਾ, ਆਰਮੀ ਦਾ, ਕਿਉਂਕਿ ਸਾਨੂੰ ਆਪਣੇ ਦੇਸ਼ ਦੇ ਨਾਲ ਖੜਨਾ ਪੈਣਾ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਪਰ ਦੂਜੇ ਪਾਸੇ ਜਿਸ ਤਰੀਕੇ ਨਾਲ ਪਾਕਿਸਤਾਨ ਬੁਖਲਾਹਟ ਦੇ ਵਿੱਚ ਹੈ, ਸਾਡੇ ਹਿੰਦੁਸਤਾਨ ਇੰਡੀਆ ਨੇ ਇੱਕ ਆਪਰੇਸ਼ਨ ਚਲਾਇਆ ਜਿਸ ਦਾ ਨਾਮ ਰੱਖਿਆ ਸੰਦੂਰ। ਪਾਕਿਸਤਾਨ ਨੇ ਵੀ ਇੱਕ ਆਪਰੇਸ਼ਨ ਚਲਾ ਦਿੱਤਾ ਜਿਸ ਦਾ ਨਾਮ ਹੁਣ ਰੱਖਿਆ ਜਾ ਰਿਹਾ ਮਜਬੂਰ, ਕਿਉਂਕਿ ਉਹ ਮਜਬੂਰ ਇਸ ਕਰਕੇ ਨੇ, ਪਾਕਿਸਤਾਨ ਨੇ ਵਿਦੇਸ਼ਾਂ ਦੇ ਵੱਲ ਰੁਖ ਕੀਤਾ, ਆਪਣੇ ਭਾਈਵਾਲ ਦੇਸ਼ਾਂ ਦੇ ਨਾਲ ਰੁਖ ਕੀਤਾ। ਉਹਨਾਂ ਨੂੰ ਕਿਹਾ ਕਿ ਸਭ ਨੂੰ ਜਿਹੜਾ ਲੋਨ ਦਿੱਤਾ ਜਾਵੇ। ਵਰਲਡ ਬੈਂਕ ਆਫ ਇੰਡੀਆ ਨੂੰ ਜਿਹੜਾ ਉਹਨਾਂ ਨੇ ਅਟੈਕ ਕੀਤਾ, ਕਿਉਂਕਿ ਜਿਸ ਤਰੀਕੇ ਦੇ ਨਾਲ ਜੰਗ ਦੇ ਹਾਲਾਤ ਹੋਏ ਪਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹ ਕਹਿ ਰਹੇ ਨੇ ਕਿ ਸਾਨੂੰ ਕਰਜ਼ਾ ਦਿੱਤਾ ਜਾਵੇ ਤੇ ਸਾਡੇ ਨਾਲ ਖੜਿਆ ਜਾਵੇ। ਇੱਕ ਇਹ ਵੀ ਉਹਨਾਂ ਨੇ ਕਿਹਾ ਕਿ ਇਸ ਮਸਲੇ ਨੂੰ ਸ਼ਾਂਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਵੇ। ਜਿਹੜੇ ਭਾਈਵਾਲ ਨੇ, ਵੱਡੇ ਦੇਸ਼ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਨੂੰ ਸੌਰਟ ਆਊਟ ਕੀਤਾ ਜਾਵੇ। ਪਾਕਿਸਤਾਨ ਬੁਖਲਾਹਟ ਦੇ ਵਿੱਚ ਹੈ, ਜਿਹੜੇ ਇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਦੋਨਾਂ ਦੇਸ਼ਾਂ ਦੇ ਵਿਚਾਲੇ ਕੁਝ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਹ ਜਿਹੜਾ ਉਹਨਾਂ ਨੇ ਟਵਿੱਟਰ ਦੇ ਉੱਤੇ ਲਿਖਿਆ ਹੋਇਆ, ਵਰਲਡ ਬੈਂਕ ਨੂੰ ਜਿਹੜਾ ਟੈਗ ਕੀਤਾ ਗਿਆ, ਪਾਕਿਸਤਾਨ ਜਿੰਦਾਬਾਦ ਦਾ ਜਿਹੜਾ ਉਹਨਾਂ ਨੇ ਹੈਸ਼ਟੈਗ ਲਾਇਆ ਹੋਇਆ, ਕਿਉਂਕਿ ਉਹ ਇਸ ਚੀਜ਼ ਨੂੰ ਸ਼ੋਅ ਕਰਨਾ ਚਾਹੁੰਦੇ ਨੇ ਪਾਕਿਸਤਾਨ ਵੀ ਡਰਿਆ ਵੀ ਹੋਇਆ ਪਰ ਡਰ ਵੀ ਨਹੀਂ ਰਿਹਾ, ਇਸ ਤਰੀਕੇ ਦਾ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਦੂਸਰੇ ਪਾਸੇ ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਸਿੱਖਾਂ ਨੇ ਸਵੇਰੇ ਵੀ ਨਿਤਨੇਮ ਤੋਂ ਬਾਅਦ, ਸ਼ਾਮ ਨੂੰ ਵੀ ਜਿਹੜਾ ਰਹਿਰਾਸ ਤੋਂ ਬਾਅਦ ਭਲੇ ਦੀ ਅਰਦਾਸ ਕਰਦੇ ਨੇ। ਤਾਂ ਅੱਜ ਸ਼੍ਰੀ ਤਖਤ ਕੇਸਗੜ੍ਹ ਸਾਹਿਬ ਦੇ ਉੱਤੇ ਭਲੇ ਦੀ ਅਰਦਾਸ ਹੋਈ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਭਲੇ ਦੀ ਅਰਦਾਸ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗੀ ਹਾਲਾਤ ਹੋਏ ਪਏ ਨੇ, ਇਸ ਦੇ ਵਿੱਚ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਮਹਾਰਾਜ ਤੁਸੀਂ ਅੰਗ ਸੰਗ ਸਹਾਈ ਹੋਣਾ, ਦੋਨਾਂ ਦੇਸ਼ਾਂ ਦੇ ਵਿਚਾਲੇ ਕੋਈ ਵੱਡੀ ਅਜਿਹੀ ਕੋਈ ਚੀਜ਼ ਨਾ ਵਾਪਰੇ, ਕਿਉਂਕਿ ਅਰਦਾਸ ਕੀਤੀ ਗਈ ਹੈ। ਸਿੱਖ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ ਕਿ ਭਾਵੇਂ ਉਹ ਪਾਕਿਸਤਾਨ ਆ, ਭਾਵੇਂ ਉਹ ਹਿੰਦੁਸਤਾਨ ਆ, ਭਾਵੇਂ ਉਹ ਹੋਰ ਲੱਗਦੇ ਦੇਸ਼ ਨੇ, ਉਹ ਸਭ ਦੇ ਲਈ ਸਿੱਖ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਪਰ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਨੂੰ ਦੇਖਦੇ ਹੋਇਆਂ ਸਾਡੀ ਆਰਮੀ ਅਲਰਟ ਦੇ ਉੱਤੇ ਹੈ, ਸਾਡੀ ਪੁਲਿਸ ਅਲਰਟ ਦੇ ਉੱਤੇ ਆ, ਲੋਕ ਜਿਹੜੇ ਨੇ ਮੀਡੀਆ ਕਰਮਚਾਰੀ ਨੇ ਉਹ ਅਲਰਟ ਦੇ ਉੱਤੇ ਨੇ, ਹਰ ਥਾਂ ਦੇ ਉੱਤੇ ਕਵਰੇਜ ਕਰ ਰਹੇ ਨੇ, ਜਾ ਰਹੇ ਨੇ। ਉਹ ਕਿਉਂ ਜਾ ਰਹੇ ਨੇ? ਕਿ ਸਾਡੇ ਦੇਸ਼ ਦੇ ਉੱਤੇ ਜੇ ਅਗਰ ਕੋਈ ਚੜ੍ਹ ਕੇ ਆਏਗਾ ਤਾਂ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਏਗਾ। ਪਾਕਿਸਤਾਨ ਬੁਖਲਾਹਟ ਦੇ ਵਿੱਚ ਹੈ, ਕਈ ਜਿਹੜੇ ਲੋਕ ਨੇ ਉਹ ਦੋਨਾਂ ਦੇਸ਼ਾਂ ਦੇ ਵਿਚਕਾਰ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਲੋਕ ਇੱਕ ਪਿਆਰ ਦੇ ਨਾਲ ਰਹਿਣ ਦੀ ਕੋਸ਼ਿਸ਼ ਹੁੰਦੀ ਹੈ, ਲੋਕ ਦੂਰੀ ਨਹੀਂ ਬਣਾ ਕੇ ਰਹਿੰਦੇ ਕਿ ਭਾਵੇਂ ਪਾਕਿਸਤਾਨ ਹੈ ਭਾਵੇਂ ਹਿੰਦੁਸਤਾਨ ਹੈ। ਪਰ ਜਿਹੜੇ ਹਾਲਾਤ ਹੋਏ ਨੇ ਪਹਿਲਗਾਮ ਤੋਂ ਬਾਅਦ, ਲਗਾਤਾਰ ਇੰਡੀਆ ਕਹਿੰਦਾ ਕਿ ਬਦਲਾ ਲੈਣਾ। ਇੰਡੀਆ ਨੇ ਇਸ ਤਰੀਕੇ ਨਾਲ ਕੀਤਾ ਵੀ ਨੌ ਥਾਵਾਂ ਦੇ ਉੱਤੇ ਅਟੈਕ ਕੀਤਾ, ਜਿਸ ਦੇ ਵਿੱਚ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਅੱਤਵਾਦੀ ਜਿਨ੍ਹਾਂ ਨੇ ਆਪਣੀਆਂ ਠਹਿਰਾਂ ਜਿਹੜੀਆਂ ਨੇ ਠੌਰਾਂ ਸੀਗੀਆਂ ਇੱਕ ਬਣਾਈਆਂ ਹੋਈਆਂ ਸੀਗੀਆਂ ਮਸਜਿਦ ਦੇ ਵਿੱਚ ਜਿੱਥੇ ਰਹਿ ਰਹੇ ਸੀਗੇ, ਉੱਥੇ ਉਹਨਾਂ ਨੂੰ ਪਾਕਿਸਤਾਨੀਆਂ ਨੂੰ, ਅੱਤਵਾਦੀਆਂ ਨੂੰ ਜਾ ਕੇ ਮਾਰਿਆ ਗਿਆ। ਉਸ ਤੋਂ ਬਾਅਦ ਲਗਾਤਾਰ ਬੁਖਲਾਹਟ ਦੇ ਵਿੱਚ ਹੈ, ਡਰੋਨ ਭੇਜਿਆ ਜਾਏ, ਕਿਉਂਕਿ ਪਾਕਿਸਤਾਨ ਕੋਲ ਇੰਨਾ ਅਸਲਾ ਬਾਰੂਦ ਮੈਨੂੰ ਲੱਗਦਾ ਨਹੀਂ ਹੈਗਾ ਕਿ ਉਹ ਜਿਸ ਤਰੀਕੇ ਨਾਲ ਆਪਣੀਆਂ ਨਾਕਾਮ ਜਿਹੜੀਆਂ ਕੋਸ਼ਿਸ਼ਾਂ ਕਰਨ ਦੀ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕਰ ਰਿਹਾ ਕਿ ਵੀ ਇੰਡੀਆ ਦੇ ਉੱਤੇ ਦਬਾਅ ਬਣਾ ਲਿਆ ਜਾਵੇ।
ਇੰਡੀਆ ਨੂੰ ਜਿਹੜਾ ਡਰਾਇਆ ਜਾਵੇ। ਪਰ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ ਦੇ ਹਾਲਾਤ ਨੇ, ਅਸੀਂ ਜੰਮੂ ਕਸ਼ਮੀਰ ਬਾਰੇ ਵੀ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਰਾਤ ਕਹਿੰਦੇ ਹਾਲਾਤ ਠੀਕ ਨਹੀਂ ਸੀਗੇ ਜੰਮੂ ਕਸ਼ਮੀਰ ਦੇ। ਜੰਮੂ ਕਸ਼ਮੀਰ ਤੋਂ ਇੱਕ ਨੌਜਵਾਨ ਜਿਹੜੇ ਜਸਪ੍ਰੀਤ ਦਿਲਪ੍ਰੀਤ ਨੇ, ਉਹ ਸਾਡੇ ਨਾਲ ਫੋਨ ਲਾਈਨ ਤੇ ਜੁੜਨਗੇ, ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਰਾਤ ਕਾਲ ਕੀਤੀ, ਇਹਨਾਂ ਨੇ ਦੱਸਿਆ ਕਿ ਬਈ ਇੱਥੇ ਹਾਲਾਤ ਠੀਕ ਨਹੀਂ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਤੇ ਦਿਲਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਕਾਲ ਕੀਤੀ ਹੈ, ਕਹਿੰਦੇ ਕਿ ਇੱਥੇ ਹਾਲਾਤ ਬਿਲਕੁਲ ਠੀਕ ਨਹੀਂ ਹੈਗੇ, ਟਾਰਗੇਟ ਕਰਕੇ ਬੰਬ ਸਿੱਟੇ ਜਾ ਰਹੇ ਨੇ, ਕਿਉਂਕਿ ਕਈ ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਜਿਹੜਾ ਮੀਡੀਆ ਹੈ ਭਾਵੇਂ ਉਹ ਇੰਟਰਨੈਸ਼ਨਲ, ਸਾਡਾ ਜਿਹੜਾ ਨੈਸ਼ਨਲ ਮੀਡੀਆ ਉਹ ਇਸ ਤਰੀਕੇ ਦੇ ਨਾਲ ਕਵਰੇਜ ਨਹੀਂ ਕਰ ਰਿਹਾ। ਇਸ ਤਰ੍ਹਾਂ ਦੇ ਵੀ ਸਵਾਲ ਚੁੱਕੇ ਗਏ। ਅਸੀਂ ਦਿਲਪ੍ਰੀਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਲਪ੍ਰੀਤ ਜੀ, ਕੀ ਹਾਲਾਤ ਸੀਗੇ ਰਾਤ? ਤੁਸੀਂ ਸਾਨੂੰ ਥੋੜ੍ਹਾ ਦੱਸਣ ਦੀ ਕੋਸ਼ਿਸ਼ ਕਰਿਓ ਕਿ ਹੁਣ ਹਾਲਾਤ ਕੀ ਨੇ।
ਬਾਬਾ ਜੀ, ਰਾਤ ਤੇ ਹਾਲਾਤ ਕਾਫੀ ਖਰਾਬ ਹੋ ਗਏ ਸੀ। ਮੈਂ ਆਪ ਛੱਤ ਤੇ ਚੜ੍ਹ ਕੇ ਦੇਖਿਆ ਤੇ ਇੱਥੇ ਡਰੋਨ ਆਪ ਦੇਖਿਆ ਆਪਣੀ ਅੱਖਾਂ ਨਾਲ ਛੱਤ ਤੇ ਚੜ੍ਹ ਕੇ ਡਰੋਨ, ਯਾਨੀ ਕਿ ਇੱਕਦਮ ਹੀ ਧਮਾਕੇ ਸ਼ੁਰੂ ਹੋ ਗਏ ਸੀ।
ਹੂੰ ਹੂੰ
ਪਰ ਇਹ ਹੈ ਕਿ ਚਲੋ ਇੰਡੀਆ ਦਾ ਜਿਹੜਾ ਐਸ ਚਾਰ ਸੌ ਜਿਹੜਾ ਏਅਰ ਡਿਫੈਂਸ ਸਿਸਟਮ ਸੀ, ਉਹ ਬਹੁਤ ਹੀ ਵਧੀਆ ਸੀ, ਜਿਹਨੇ ਇੰਟਰਸੈਪਟ ਕਰਦਾ ਰਿਹਾ ਹਵਾ 'ਚ ਹੀ, ਤੇ ਹਵਾ 'ਚ ਹੀ ਉਹ ਬਲਾਸਟ ਹੁੰਦੇ ਰਹੇ।
ਹੂੰ
ਹਾਂ, ਇੱਕਾ ਦੁੱਕਾ ਡਿੱਗੇ ਵੀ ਹਨ, ਜਿੱਦਾਂ ਸਤਵਾਰੀ ਡਿੱਗਿਆ ਕੋਈ ਇੱਕਾ ਦੁੱਕਾ ਡਿੱਗਿਆ ਤੇ ਜੰਮੂ 'ਚ ਇੱਕਾ ਦੁੱਕਾ, ਉਹ ਵੀ ਉਹਨਾਂ ਨੇ ਵੀ ਕੋਈ ਨੁਕਸਾਨ ਨਹੀਂ ਕੀਤਾ, ਉਹ ਵੀ ਨੋ ਮੈਨਸ ਲੈਂਡ 'ਚ ਡਿੱਗੇ।
ਹੂੰ ਹੂੰ
ਤੇ ਬਾਕੀ ਇਹ ਸੀ ਕਿ ਯਕਦਮ ਹੀ ਇੰਨੇ ਜ਼ਿਆਦਾ ਅਟੈਕ ਇੱਕੋ ਦਮ ਹੀ ਹੋਣਾ ਸ਼ੁਰੂ ਹੋ ਗਏ ਸੀ ਕਿ ਕਾਫੀ ਇੱਦਾਂ ਦਾ ਜਿਹਦਾ ਹਾਲਾਤ ਬਣ ਗਏ ਸੀ ਕਿ ਹੋ ਗਿਆ ਕੰਮ।
ਹੂੰ
ਪਰ ਚਲੋ ਇੱਥੋਂ ਫਿਰ ਜਿੱਦਾਂ ਜੰਗਲੋਟ ਮੋੜ ਸਾਡੀ ਨੇਵੀ ਬੈਠੀ ਹੈ, ਉਸ ਤੋਂ ਬਾਅਦ ਲਖਨਪੁਰ ਨੇਵੀ ਨਹੀਂ ਆਰਮੀ ਬੈਠੀ ਸਾਡੀ, ਜਿੱਦਾਂ ਲਖਨਪੁਰ ਸਾਹਿਬ ਬੈਠੀ ਹੈ ਸਾਡੀ ਆਰਮੀ, ਤੇ ਇਹਨਾਂ ਨੇ ਫਿਰ ਇੱਕਦਮ ਇੱਥੋਂ ਆਰਟੀਲਰੀ ਫਾਇਰ ਸ਼ੁਰੂ ਕਰਤਾ।
ਹੂੰ ਹੂੰ
ਜਿਹੜਾ ਸਾਂਬਾ ਏਰੀਆ, ਉੱਥੋਂ ਤੇ ਘੁਸਪੈਠ ਵੀ ਹੋ ਗਈ ਸੀ ਪਾਕਿਸਤਾਨ ਦੀ।
ਹੂੰ ਹੂੰ ਤੁਸੀਂ ਰਾਤੀ ਤੁਹਾਡਾ ਜਿਹੜਾ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ, ਤੁਸੀਂ ਵੀ ਬਹੁਤ ਡਰੇ ਹੋਏ ਸੀਗੇ ਕਿ ਤੁਸੀਂ ਕਹਿ ਰਹੇ ਸੀਗੇ ਕਿ ਇੱਥੇ ਹਾਲਾਤ ਠੀਕ ਨਹੀਂ ਹੈਗੇ, ਇੰਜ ਲੱਗ ਰਿਹਾ ਕਿ ਜਿਹੜੇ ਮਿਲੀਟੈਂਟ ਨੇ ਉਹ ਐਂਟਰ ਹੋ ਚੁੱਕੇ ਨੇ ਇੰਡੀਆ ਦੇ ਵਿੱਚ।
ਉੱਥੋਂ ਫਿਰ
ਉਦੋਂ ਤੁਹਾਨੂੰ ਇਹ ਕਿਉਂ ਜਾਪ ਰਿਹਾ ਸੀਗਾ ਕਿ ਹਾਲਾਤ ਠੀਕ ਕਿਉਂ ਨਹੀਂ ਹੈਗੇ?
ਹਾਂ, ਉਸ ਤਰ੍ਹਾਂ ਕਿਉਂਕਿ ਉਸ ਟਾਈਮ ਜਿਹੜਾ ਮਮੂਨ ਆ, ਮਮੂਨ ਦੇ ਵਿੱਚ ਦੋ ਮਿਲੀਟੈਂਟ ਮਾਰ ਕੇ ਸੁੱਟੇ ਨੇ ਇਹਨਾਂ ਨੇ ਮਮੂਨ ਕੈਂਟ ਦੇ ਕੋਲ।
ਹੂੰ ਹੂੰ
ਤੇ ਉਸ ਟਾਈਮ ਇਹ ਹੈ ਕਿ ਫਾਇਰਿੰਗ ਸ਼ੁਰੂ ਹੋ ਗਈ ਸੀ ਸਾਰੇ ਪਾਸੋਂ, ਜਿੱਦਾਂ ਆਪਾਂ ਆਪਣੇ ਜਿਹੜਾ ਕਾਲੀ ਬੜੀ ਹੈ ਜਿੱਥੋਂ ਸ਼ਹਿਰ ਸ਼ੁਰੂ ਹੁੰਦਾ, ਉੱਥੇ ਫਾਇਰਿੰਗ ਸ਼ੁਰੂ ਹੋ ਗਈ ਸੀ।
ਹੂੰ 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 ਕੋਈ ਜਾਨੀ ਨੁਕਸਾਨ ਜਾਂ ਕੋਈ ਮਾਲੀ ਨੁਕਸਾਨ ਹੋਇਆ ਜੰਮੂ ਕਸ਼ਮੀਰ ਦੇ ਵਿੱਚ?
ਤੇ ਜਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾਲੀ ਨੁਕਸਾਨ ਨਹੀਂ ਹੋਇਆ, ਮਹਾਰਾਜ ਦੀ ਇੰਨੀ ਕੁ ਮਿਹਰ ਰਹੀ ਹੈ ਤੇ ਚਲੋ ਉਹਦਾ ਬਚਾਅ ਹੋ ਗਿਆ। ਪਰ ਅਟੈਕ ਬਹੁਤ ਹੀ ਜ਼ਬਰਦਸਤ ਅਟੈਕ ਸੀ, ਜਿ ਇੰਨਾ ਐਕਸਪੈਕਟੇਸ਼ਨ ਹੀ ਨਹੀਂ ਸੀ ਜਿੰਨਾ ਹੈਵੀ ਅਟੈਕ ਹੋਇਆ ਪਾਕਿਸਤਾਨ ਦੀ ਤਰਫੋਂ।
ਹੂੰ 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 ਹੁਣ ਹਾਲਾਤ ਕੀ ਨੇ? ਹੁਣ ਸੁਖਾਵੇਂ ਨੇ ਹਾਲਾਤ? ਲੋਕ ਕਿਵੇਂ ਨਾਰਮਲ ਚੱਲ ਫਿਰ ਰਹੇ ਨੇ ਜਾਂ ਅਲਰਟ ਦੇ ਉੱਤੇ ਹਜੇ ਵੀ ਜੰਮੂ ਕਸ਼ਮੀਰ?
ਹੁਣ ਹੁਣ ਬਿਲਕੁਲ ਅਲਰਟ ਤੇ ਹੈ, ਹੱਲੇ ਵੀ ਅਲਰਟ ਹੈ, ਜੰਮੂ ਤੇ ਅਲਰਟ ਹੈ, ਹੁਣ ਤਾਂ ਚੰਡੀਗੜ੍ਹ ਤੇ ਵੀ ਲੱਗਾ ਅਲਰਟ, ਇਹ ਸਾਰੇ ਏਰੀਆ ਅਲਰਟ ਤੇ, ਪਰ ਹੁਣ ਨਾਰਮਲ ਹੋ ਗਿਆ, ਉੱਦਾਂ ਦਾ ਨਹੀਂ ਰਿਹਾ।
ਹੂੰ ਹੂੰ ਹੂੰ
ਕਿਉਂਕਿ ਰਾਤੀ ਦੇ ਏਡੇ ਜ਼ੋਰ ਜ਼ੋਰ ਦੇ ਧਮਾਕੇ ਹੋ ਰਹੇ ਸੀ ਕਿ ਬਸ ਗੱਲ ਵੀ ਨਹੀਂ ਸੀ ਹੋ ਰਹੀ, ਜਾਣੀ ਕਿ ਇੱਕ ਬੰਦੇ ਨੇ ਦੂਜੇ ਬੰਦੇ ਨੂੰ ਗੱਲ ਸੁਣਾਉਣੀ ਹੈ ਤਾਂ ਉਹ ਵੀ ਨਹੀਂ ਸੁਣਾ ਪਾ ਰਹੇ ਸੀ।
ਹੂੰ ਹੂੰ।
ਇੰਨੀ ਨੇੜੇ ਤੇ ਇੰਨੇ ਜ਼ਿਆਦਾ ਅਟੈਕ ਹੋ ਰਹੇ ਸੀ। ਰਾਤੀ ਏਦਾਂ ਲੱਗ ਰਿਹਾ ਸੀ ਕਿ ਪਤਾ ਨਹੀਂ ਸਵੇਰੇ ਉੱਠ ਕੇ ਦੇਖਾਂਗੇ ਕੁਝ ਹੋਵੇਗਾ ਵੀ ਅੱਗੇ ਪਿੱਛੇ ਕਿ ਨਹੀਂ, ਜੇ ਬਚ ਗਏ ਤੇ।
ਹੂੰ।
ਪਰ ਨਹੀਂ, ਇੱਥੇ ਸਭ ਕੁਝ ਨਾਰਮਲ ਸੀ।
ਹੂੰ।
ਏਅਰ ਡਿਫੈਂਸ ਸਿਸਟਮ ਬੜਾ ਤਗੜਾ ਸੀ ਇੰਡੀਆ ਦਾ, ਉੱਥੋਂ ਬਚਾਅ ਹੋ ਗਿਆ ਸਾਡਾ।
ਹੂੰ। ਬਿਲਕੁਲ। ਇਹ ਕਿੰਨੇ ਵਜੇ ਤੱਕ, ਕਿੰਨੇ ਤੋਂ ਕਿੰਨੇ ਵਜੇ ਤੱਕ ਫਾਇਰਿੰਗ ਜਾਂ ਡਰੋਨ ਇਹ ਜਿਹੜੇ ਮਿਸਾਈਲਸ ਦਾਗੇ ਗਏ ਨੇ, ਕਿੰਨੇ ਵਜੇ ਤੱਕ ਸੀਗਾ ਜੀ?
ਭਾਜੀ ਅੱਠ ਸਵਾ ਅੱਠ ਵਜੇ ਸ਼ੁਰੂ ਹੋ ਗਿਆ ਸੀ ਕੰਮ ਤੇ ਨੌ ਵਜੇ ਤੱਕ ਤੇ ਇੰਨਾ ਹੈਵੀ ਚੱਲ ਰਿਹਾ ਸੀ ਨਾ ਭਾਜੀ ਕਿ ਪੁੱਛੋ ਨਾ ਤੁਸੀਂ, ਮੈਂ ਐਕਸਪਲੇਨ ਹੀ ਨਹੀਂ ਕਰ ਸਕਦਾ ਗੱਲਾਂ 'ਚ।
ਹੂੰ।
ਤੇ ਫਿਰ ਜਿੱਦਾਂ ਦਸ, ਗਿਆਰਾਂ, ਸਵਾ ਗਿਆਰਾਂ ਤੱਕ ਹੋਏ, ਫਿਰ ਨਾਰਮਲ ਹੋ ਗਿਆ।
ਹੂੰ। ਹੂੰ।
ਫਿਰ ਜਿਹੜੇ ਇੰਡੀਅਨ ਆਰਮੀ ਨੇ ਪੂਰੀ ਤਰੀਕੇ ਨਾਲ ਹਾਲਾਤ ਕਾਬੂ 'ਚ ਕਰ ਲਏ ਸੀ ਤੇ ਸਾਰੀ ਚੀਜ਼ਾਂ ਨਾਰਮਲ ਆ ਗਈਆਂ ਸੀ ਬਾਰਾਂ ਵਜੇ ਤੱਕ।
ਹੂੰ।
ਤੇ ਮੈਂ ਕਹਿੰਦਾ ਇੰਡੀਆ ਸ਼ਾਇਦ ਅੰਦਰ ਵੜ ਵੀ ਗਿਆ ਹੋਇਆ, ਇਹਨਾਂ ਨੇ ਹੱਲੇ ਸਭ ਕੁਝ ਇੱਥੇ ਬੰਦ ਕਰਤਾ, ਨਿਊਜ਼ ਵਗੈਰਾ ਸਭ ਕੁਝ ਬੰਦ ਹੋ ਗਈ ਦੀ ਹੈ।
ਓਕੇ, ਠੀਕ ਹੈ, ਬਹੁਤ ਸ਼ੁਕਰੀਆ ਦਿਲਪ੍ਰੀਤ ਜੀ, ਤੁਸੀਂ ਸਾਡੇ ਨਾਲ ਜੁੜੇ।
ਹਾਂ।
ਤਾਂ ਇਹ ਦਿਲਪ੍ਰੀਤ ਸੀਗੇ ਜੰਮੂ ਕਸ਼ਮੀਰ ਤੋਂ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਹਾਲਾਤ ਜੰਮੂ ਕਸ਼ਮੀਰ ਦੇ ਵਿੱਚ ਹੋਏ, ਉਹ ਇਹਨਾਂ ਨੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਕਿ ਜਦੋਂ ਅੱਠ ਸਵਾ ਅੱਠ ਹੋਏ ਤਾਂ ਇੰਜ ਜਾਪਿਆ ਕਿ ਵੀ ਇਹ ਕੀ ਹੋ ਗਿਆ। ਲਗਾਤਾਰ ਪਾਕਿਸਤਾਨ ਨੇ ਗੋਲੇ ਦਾਗ ਦਿੱਤੇ, ਜਿਹੜੇ ਡਰੋਨ ਸਿੱਟ ਦਿੱਤੇ ਗਏ, ਲਗਾਤਾਰ ਉਹਨਾਂ ਨੇ ਜਿਹੜੀ ਫਾਇਰਿੰਗ ਕੀਤੀ, ਇੰਜ ਲੱਗ ਰਿਹਾ ਸੀਗਾ ਸਵੇਰ ਤੱਕ ਕੁਝ ਨਹੀਂ ਬਚੇਗਾ। ਇਹ ਬਹੁਤ ਸੈਂਸਿਟਿਵ ਮਾਹੌਲ ਸੀਗਾ ਰਾਤ। ਤਾਂ ਉਸ ਨੂੰ ਦੇਖਦੇ ਹੋਏ ਇਹ ਜਦੋਂ ਗੱਲ ਕਰ ਰਹੇ ਸੀਗੇ ਸਾਡੇ ਨਾਲ, ਇਹ ਕਹਿ ਰਹੇ ਸੀਗੇ ਕਿ ਅਸੀਂ ਪੰਜਾਬ ਆ ਜਾਣਾ ਕਿਉਂਕਿ ਇੱਥੇ ਮਾਹੌਲ ਠੀਕ ਨਹੀਂ ਹੈਗਾ, ਇੱਥੇ ਕਿਸੇ ਵੇਲੇ ਵੀ ਕੋਈ ਵੀ ਘਟਨਾ ਵਾਪਰ ਸਕਦੀ ਹੈ। ਤਾਂ ਪੰਜਾਬ ਦੇ ਵਿੱਚ ਮਾਹੌਲ ਕੀ ਹੋਇਆ? ਪਠਾਨਕੋਟ ਜਿਹੜਾ ਏਅਰ ਬੇਸ ਆ, ਉੱਥੇ ਅਟੈਕ ਕਰ ਦਿੱਤਾ ਗਿਆ, ਉੱਥੇ ਡਰੋਨ ਜਿਹੜੇ ਨੇ ਭੇਜੇ ਗਏ, ਪਰ ਜਿਹੜੀ ਇੰਡੀਆ ਦਾ ਡਿਫੈਂਸ ਹੈਗਾ, ਇੰਡੀਆ ਇੰਡੀਅਨ ਆਰਮੀ ਹੈਗੀ ਹੈ, ਏਅਰ ਫੋਰਸ ਹੈਗੀ ਆ, ਉਹਨਾਂ ਨੇ ਲਗਾਤਾਰ ਮੂੰਹ ਤੋੜਵਾਂ ਜਵਾਬ ਦਿੱਤਾ। ਕੋਈ ਵੀ ਡਰੋਨ ਜਿਹੜਾ ਹੈ ਧਰਤੀ ਤੇ ਨਹੀਂ ਡਿੱਗਣ ਦਿੱਤਾ। ਅਗਰ ਜੇ ਕੋਈ ਡਿੱਗਿਆ ਤਾਂ ਉਹ ਚੱਲ ਕੇ ਡਿੱਗ ਗਿਆ ਜਾਂ ਚੱਲਿਆ ਹੀ ਨਹੀਂ, ਕਿਉਂਕਿ ਪਾਕਿਸਤਾਨ ਕੋਲ ਅਜਿਹੇ ਹਥਿਆਰ ਨੇ ਜਿਹੜੇ ਚੱਲ ਨਹੀਂ ਸਕਦੇ, ਜਿਨ੍ਹਾਂ ਨੇ ਉਹਨਾਂ ਨੇ ਵਰਤੇ ਨਹੀਂ, ਉਹ ਸਦੀਆਂ ਤੋਂ ਉਹਨਾਂ ਦੇ ਕੋਲ ਐਂ ਹੀ ਪਏ ਹੋਏ ਨੇ, ਅਜਿਹੇ ਹਥਿਆਰ ਨੇ। ਤਾਂ ਇੰਡੀਅਨ ਫੋਰਸ ਨੇ ਲਗਾਤਾਰ ਜਿਹੜਾ ਇਹ ਦੇਸ਼ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਸਰਹੱਦਾਂ ਦੇ ਉੱਤੇ ਸਾਡੇ ਭਾਵੇਂ ਉਹ ਪੰਜਾਬੀ ਵੀਰ ਨੇ, ਹਿੰਦੂ ਵੀਰ ਨੇ, ਮਰਾਠੇ ਨੇ, ਜਾਂ ਉਹ ਕਿਤੋਂ ਵੀ ਨੇ, ਹਰਿਆਣੇ ਤੋਂ ਨੇ, ਗੁਜਰਾਤੀ ਨੇ ਜਾਂ ਰਾਜਸਥਾਨੀ ਨੇ, ਯੂਪੀ ਤੋਂ ਨੇ, ਕਿਤੋਂ ਵੀ ਨੇ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ, ਡਟ ਕੇ ਉੱਥੇ ਜਿਹੜਾ ਡਿਊਟੀ ਨਿਭਾ ਰਹੇ ਨੇ। ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਜਿੰਨੇ ਲੋਕ ਨੇ, ਜਿਸ ਤਰੀਕੇ ਨਾਲ ਪ੍ਰਸ਼ਾਸਨ ਅਲਰਟ ਕਰਦਾ, ਭਾਵੇਂ ਚੰਡੀਗੜ੍ਹ ਅਸੀਂ ਬੈਠੇ ਹੋਏ ਹਾਂ, ਮੋਹਾਲੀ ਬੈਠੇ ਹੋਏ ਹਾਂ, ਪੰਚਕੂਲਾ ਬੈਠੇ ਹੋਏ ਹਾਂ, ਪੰਚਕੂਲਾ ਵੀ ਅਲਰਟ ਜਾਰੀ ਕੀਤਾ ਗਿਆ ਕਿਉਂਕਿ ਇੱਥੇ ਏਅਰ ਬੇਸਿਸ ਹੈਗੀਆਂ, ਕਿਉਂਕਿ ਚੰਡੀਗੜ੍ਹ ਦੇ ਲਾਗੇ ਪੈ ਜਾਂਦੀ ਹੈ, ਮੋਹਾਲੀ ਦੇ ਲਾਗੇ ਵੀ ਪੈ ਜਾਂਦੀ ਹੈ, ਪੰਚਕੂਲਾ ਵੀ ਹੈਗੀ ਹੈ, ਚੰਡੀ ਮੰਦਰ ਵਾਲੀ ਸਾਈਡ ਨੂੰ ਵੀ ਜੇ ਅਸੀਂ ਜ਼ਿਕਰ ਕਰ ਦਈਏ ਤਾਂ ਏਅਰ ਬੇਸਿਸ ਨੇ, ਕਿਉਂਕਿ ਇਹਨਾਂ ਦਾ ਟਾਰਗੇਟ ਹੁੰਦਾ ਕਿ ਜਿਹੜਾ ਇੰਡੀਆ ਜਾਂ ਹਥਿਆਰ ਕਿਤੇ ਵੀ ਪਏ ਹੋਏ ਨੇ ਕਿਸੇ ਵੀ ਦੇਸ਼ ਦੇ, ਉਹਨਾਂ ਨੂੰ ਨਸ਼ਟ ਕੀਤਾ ਜਾਵੇ। ਪਰ ਉਸ ਤੋਂ ਪਹਿਲਾਂ ਹੀ ਅਲਰਟ ਜਾਰੀ ਕੀਤਾ। ਹਵਾ ਦੇ ਵਿੱਚ ਜਿਹੜੇ ਸਾਡੇ ਹਵਾਈ ਸੈਨਾ, ਉਹਨਾਂ ਨੇ ਦੇਖ ਲਿਆ, ਸਾਰੀਆਂ ਚੀਜ਼ਾਂ ਦੇਖ ਲਈਆਂ, ਉਸ ਤੋਂ ਬਾਅਦ ਜਿਹੜਾ ਅਲਰਟ ਜਾਰੀ ਕਰਕੇ ਉਸ ਨੂੰ ਜਿਹੜਾ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਅਸੀਂ ਵੀ ਇਹ ਅਪੀਲ ਕਰਦੇ ਹਾਂ, ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੇ, ਡੀਸੀ ਨੇ, ਮੋਹਾਲੀ ਪ੍ਰਸ਼ਾਸਨ ਨੇ, ਮੋਹਾਲੀ ਡੀਸੀ ਨੇ, ਡੀਪੀਆਰਓ ਮੋਹਾਲੀ, ਚੰਡੀਗੜ੍ਹ, ਇਹਨਾਂ ਨੇ ਅਪੀਲਾਂ ਕੀਤੀਆਂ ਨੇ ਲੋਕਾਂ ਨੂੰ ਕਿ ਬਾਹਰ ਨਾ ਨਿਕਲੋ, ਬਾਲਕੋਨੀਜ਼ ਦੇ ਵਿੱਚ ਨਾ ਖੜੋ, ਗਰਾਊਂਡ ਫਲੋਰ ਦੇ ਵਿੱਚ ਰਹੋ, ਜਿਹੜਾ ਉੱਚੀ ਮੰਜ਼ਿਲ ਦੇ ਉੱਤੇ ਨਾ ਜਾਓ, ਆਪਣਾ ਧਿਆਨ ਰੱਖੋ। ਜੇ ਤੁਹਾਨੂੰ ਕੋਈ ਲੋੜ ਪੈਂਦੀ ਹੈ ਤਾਂ ਪੰਜਾਬ ਸਰਕਾਰ ਨੇ ਇੱਕ ਨੰਬਰ ਵੀ ਜਾਰੀ ਕੀਤਾ, ਮੈਂ ਤੁਹਾਡੇ ਨਾਲ ਉਹ ਸਾਂਝੇ ਕਰ ਦਿੰਦਾ ਕਿ ਜੇ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ, ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ, ਕੋਈ ਐਮਰਜੈਂਸੀ ਵਾਲੀ ਸਥਿਤੀ ਹੈ, ਤਾਂ ਉਹ ਇਹ ਨੰਬਰਾਂ ਦੇ ਉੱਤੇ ਸੰਪਰਕ ਕਰੇ। ਮੈਂ ਤੁਹਾਨੂੰ ਨੰਬਰ ਜਿਹੜਾ ਸ਼ੋਅ ਕਰਨ ਦੀ ਨਾਲ ਵੀ ਤੁਹਾਨੂੰ ਚਲਾ ਦਿੰਦਾ ਕਿ ਪੰਜਾਬ ਸਰਕਾਰ ਨੇ ਭਾਰਤ ਅਤੇ ਪਾਕਿਸਤਾਨ ਦੇ ਤਣਾਅ ਵਿਚਾਲੇ ਇੱਕ ਜਿਹੜਾ ਕੰਟਰੋਲ ਰੂਮ ਸਥਾਪਿਤ ਕੀਤਾ, ਜਿਸ ਦਾ ਨੰਬਰ ਹੈ ਜ਼ੀਰੋ ਇੱਕ ਸੌ ਬਹੱਤਰ, ਲੈਂਡਲਾਈਨ ਨੰਬਰ ਹੈ ਜ਼ੀਰੋ ਇੱਕ ਸੌ ਬਹੱਤਰ, ਹਰ ਥਾਂ ਦੇ ਉੱਤੇ ਲੱਗਦਾ ਹੀ ਹੈਗਾ। ਤੇ ਉਸ ਤੋਂ ਬਾਅਦ ਹੈ ਸਤਾਈ ਇਕਤਾਲੀ ਅੱਠ ਸੌ ਤਿੰਨ। ਮੈਂ ਇਸ ਇਹ ਨੰਬਰ ਫਿਰ ਬੋਲ ਦਿੰਦਾ ਇੱਕ ਵਾਰੀ, ਜ਼ੀਰੋ ਇੱਕ ਸੌ ਬਹੱਤਰ ਸਤਾਈ ਇਕਤਾਲੀ ਅੱਠ ਸੌ ਤਿੰਨ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਇਹ ਨੰਬਰ ਬਿਜੀ ਆ ਰਿਹਾ ਤਾਂ ਇੱਕ ਨੰਬਰ ਹੋਰ ਹੈ, ਫਿਰ ਜ਼ੀਰੋ ਇੱਕ ਸੌ ਬਹੱਤਰ ਲਾਉਣਾ ਹੈ, ਉਸ ਤੋਂ ਬਾਅਦ ਤੁਸੀਂ ਨੰਬਰ ਚੇਂਜ ਕਰ ਦੇਣਾ ਸਤਾਈ ਉਣੰਜਾ ਨੌ ਸੌ ਇੱਕ, ਤਾਂ ਐਂਡ ਦੇ ਉੱਤੇ ਨੌ ਸੌ ਇੱਕ ਹੈ, ਪਹਿਲੇ ਨੰਬਰ ਦੇ ਐਂਡ ਦੇ ਉੱਤੇ ਅੱਠ ਸੌ ਤਿੰਨ ਹੈ। ਕਿਸੇ ਵੀ ਵੇਲੇ ਐਮਰਜੈਂਸੀ ਕਾਲ ਕਰ ਸਕਦੇ ਹੋ। ਕਿਤੇ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤਾਂ ਪੰਜਾਬ ਸਰਕਾਰ ਨੇ ਅਫੀਸ਼ੀਅਲੀ ਜਾਰੀ ਕੀਤਾ ਹੈ। ਤਾਂ ਪੀ ਆਈ ਬੀ ਨੇ ਵੀ, ਜਿਹੜਾ ਪ੍ਰੈਸ ਆਫ ਇੰਡੀਆ the bureau ਹੈਗੀ ਆ, ਉਹਨੇ ਵੀ ਇੱਕ ਫੈਕਟ ਚੈੱਕ ਦੇ ਕੁਛ ਤਣਾਅ ਜਿਹੜੇ ਸੁਝਾਅ ਨੇ ਲੋਕਾਂ ਨੂੰ ਦਿੱਤੇ ਨੇ ਕਿ ਕੋਈ ਵੀ ਖਬਰ ਆਉਂਦੀ ਹੈ, ਕੋਈ ਝੂਠੀ ਖਬਰਾਂ ਆਉਂਦੀਆਂ ਨੇ, ਕਿਉਂਕਿ ਪੁਰਾਣੀਆਂ ਵੀਡੀਓ ਨੇ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦਾ ਫੈਕਟ ਚੈੱਕ ਜ਼ਰੂਰ ਕੀਤਾ ਜਾਵੇ। ਉਹ ਕੀ ਹੈ ਕਿ ਉਸ ਦੇ ਵਿੱਚ ਲਿਖਿਆ ਹੋਇਆ, ਜੇਕਰ ਤੁਹਾਨੂੰ ਕੋਈ ਸ਼ੱਕੀ ਸਮੱਗਰੀ ਮਿਲਦੀ ਹੈ, ਖਾਸ ਕਰਕੇ ਹਥਿਆਰ, ਬਲਾਂ ਜਾਂ ਮੌਜੂਦ ਸਥਿਤੀ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲਦੀ ਹੈ, ਤੇ ਲੋਕਲ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾਵੇ ਜਾਂ ਇਸ ਦੀ report hashtag P I B fact check ਨੂੰ ਕਰੋ। ਇਹ ਮੈਂ ਫਿਰ ਤੋਂ ਬੋਲ ਦਿੰਦਾ ਕਿ ਜਿਹੜੀ ਉਹਨਾਂ ਨੂੰ ਈਮੇਲ ਕਰਨੀ ਹੈ ਉਹ ਕਿਸ ਦੇ ਉੱਤੇ ਕਰਨੀ ਹੈ, fact check at the rate P I B dot government G O V I N, ਇਸ ਦੇ ਉੱਤੇ ਤੁਸੀਂ ਸਾਂਝਾ ਕਰ ਸਕਦੇ ਹੋ। WhatsApp number ਹੀ ਮੈਂ ਤੁਹਾਨੂੰ ਦੱਸ ਸਕਦਾ ਨਾ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਵੀਡੀਓ, ਕੋਈ ਵੀ ਚੀਜ਼ ਹੁੰਦੀ ਹੈ, ਉਹ ਇਸ ਤਰ੍ਹਾਂ ਨੰਬਰ ਦੇ ਉੱਤੇ ਸਾਂਝੀ ਕਰ ਸਕਦੇ ਹੋ, ਸਤਾਸੀ ਨੜਿਨਵੇਂ ਇਕਹੱਤਰ ਬਾਰਾਂ ਉਣਾਹਠ, ਇਸ ਨੰਬਰ ਦੇ ਉੱਤੇ ਤੁਸੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ। ਕਿਸੇ ਵੀ ਅਫਵਾਹ 'ਤੇ ਯਕੀਨ ਨਾ ਕਰੋ। ਜਿਹੜੇ ਚੈਨਲ ਨੇ, ਜਿਹੜੇ ਰਿਸਪੋਂਸੀਬਲ ਨੇ, ਭਾਵੇਂ ਉਹ ਪੰਜਾਬ ਦੇ ਨੇ, ਭਾਵੇਂ ਨੈਸ਼ਨਲ ਮੀਡੀਆ ਹੈ, ਉਹਨਾਂ ਦੇ ਵਿੱਚੋਂ ਤੁਸੀਂ ਚੈੱਕ ਕਰਨਾ ਰਿਸਪੋਂਸੀਬਲ ਚੈਨਲ ਕਿਹੜੇ ਨੇ, ਉਹਨਾਂ ਨੂੰ ਦੇਖ ਕੇ ਆਹ ਸਾਰੀਆਂ ਚੀਜ਼ਾਂ ਸ਼ੇਅਰ ਕਰਨੀਆਂ ਨੇ, ਉਹਨਾਂ ਦੇ ਉੱਤੇ ਵਿਸ਼ਵਾਸ ਕਰਨਾ, ਕਿਸੇ ਵੀ ਅਫਵਾਹ ਦੇ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ। ਤਾਂ ਅਸੀਂ ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਮੋਹਾਲੀ ਪ੍ਰਸ਼ਾਸਨ ਅਲਰਟ ਦੇ ਉੱਤੇ ਹੈ, ਚੰਡੀਗੜ੍ਹ ਪ੍ਰਸ਼ਾਸਨ ਅਲਰਟ ਦੇ ਉੱਤੇ ਹੈ, ਧਿਆਨ ਰੱਖਿਆ ਜਾ ਰਿਹਾ। ਤਾਂ ਬਾਰਡਰ ਏਰੀਏ, ਸਰਹੱਦ ਏਰੀਏ ਖਾਲੀ ਕਰਵਾਏ ਜਾ ਰਹੇ ਨੇ, ਗੁਰੂ ਮਹਾਰਾਜ ਦੇ ਸਰੂਪ ਚੁਕਵਾਏ ਜਾ ਰਹੇ ਨੇ ਕਿ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਕੇ ਜਾਏ ਜਾਣ।
ਤਾਂ ਇਹਨਾਂ ਵਿਚਕਾਰ ਅਰਦਾਸ ਜਿਹੜੀ ਹੈ ਉਹ ਬਣਦੀ ਹੈ, ਸਰਬੱਤ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਹੋਈ ਹੈ। ਸਿੱਖ ਹਮੇਸ਼ਾ ਅਰਦਾਸ ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਤਾਂ ਅਸੀਂ ਇਹ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਸਭ ਨਾਲ ਸਾਂਝਾ ਕਰੋਗੇ। ਇਹ ਜਾਣਕਾਰੀ ਤੁਹਾਡੇ ਤੱਕ ਇਸ ਕਰਕੇ ਪਹੁੰਚਾਈ ਹੈ ਕਿ ਕਿਸੇ ਨੇ ਵੀ ਕਿਸੇ ਨਾਲ ਵੀ ਕੋਈ ਗੱਲਬਾਤ ਹੁੰਦੀ ਹੈ, ਉਹ ਨੰਬਰ ਦੇ ਉੱਤੇ ਕਾਲ ਕਰ ਸਕਦਾ ਹੈ, ਫੈਕਟ ਚੈੱਕ ਕਰ ਸਕਦਾ, ਤਾਂ ਅਲਰਟ ਰਹਿ ਸਕਦਾ।